ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਧਮਾਕੇਦਾਰ ਵੀਡੀਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਚਾਹੇ 3 ਦਿਨਾਂ ਬਾਅਦ ਆਏ ਹਾਂ, ਪਰ ਆਏ ਹਾਂ ਬਹੁਤ ਵਧੀਆ ਕਲੈਕਸ਼ਨ ਦੇ ਨਾਲ, ਬਹੁਤ ਵਧੀਆ ਆਫਰ ਲੈ ਕੇ, ਬਹੁਤ ਸੋਹਣੇ ਸੋਹਣੇ ਸੂਟ ਲੈ ਕੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਬਾਕੀ ਬਹੁਤ ਜ਼ਿਆਦਾ ਭੈਣਾਂ ਪਿਆਰ ਦੇ ਰਹੀਆਂ ਨੇ, thank you ਤਹਿ ਦਿਲੋਂ ਸਾਰੀਆਂ ਭੈਣਾਂ ਦਾ, ਕਿਉਂਕਿ ਜਿਹੜੀਆਂ ਭੈਣਾਂ 3 ਦਿਨ ਹੋ ਗਏ, ਫਸਟ ਟਾਈਮ ਇਦਾਂ ਹੋਇਆ ਕਿ 3 ਦਿਨ ਹੋ ਗਏ ਆਪਣੀ ਵੀਡੀਓ ਨਹੀਂ ਆਈ ਹੈਗੀ, ਤਾਂ ਬਹੁਤ ਭੈਣਾਂ ਨੇ ਮਿਸ ਕੀਤਾ। ਬਹੁਤ ਭੈਣਾਂ ਕਾਲ ਕਰ ਕਰ ਪੁੱਛ ਰਹੀਆਂ ਸੀਗੀਆਂ ਹਨਾ, ਬਹੁਤ ਮੈਸੇਜ ਆਏ WhatsApp ਦੇ ਉੱਪਰ ਵੀ ਇੰਨੇ ਦਿਨਾਂ ਲਗਾਤਾਰ ਵੀਡੀਓ ਕਿਉਂ ਨਹੀਂ ਪਾ ਰਹੇ ਦੀਦੀ। ਬਸ ਜੀ ਲੱਖੜੀਆਂ ਕਰਕੇ ਥੋੜੇ ਜਿਹੇ ਬਿਜ਼ੀ ਸੀਗੇ, 3 ਦਿਨ ਲਗਾਤਾਰ ਹੀ ਵੀਡੀਓ ਬਣੀ ਨਹੀਂ, ਤੇ ਵੀਡੀਓ ਬਣੀ ਨਹੀਂ ਤਾਂ ਕਰਕੇ ਸੀਗਾ ਕਿ ਵੀਡੀਓ ਪਾਈਏ ਕੀ, ਇਸ ਲਈ ਵੀਡੀਓ ਨਹੀਂ ਆਈ ਜੀ ਆਪਣੀ 3 ਦਿਨ। ਪਰ ਇੰਨਾ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਹੋ, ਉਹਦੇ ਲਈ ਤਹਿ ਦਿਲੋਂ ਸਾਰਿਆਂ ਦਾ ਬਹੁਤ ਬਹੁਤ thank you ਆ ਇੰਨਾ ਜ਼ਿਆਦਾ ਪਿਆਰ ਦੇਣ ਦੇ ਲਈ। ਤੇ ਚਲੋ ਜੀ, ਫਿਰ ਇਹੀ ਸੋਚ ਕੇ ਅੱਜ ਵੀ ਸ਼ਾਇਦ ਰਹਿ ਜਾਂਦੀ, ਮੈਨੂੰ ਸੀ ਸ਼ਾਇਦ ਕੱਲ ਨੂੰ ਹੀ ਬਣੂਗੀ, ਪਰ ਨਹੀਂ, ਅੱਜ ਸਾਰਾ ਜਿਹੜਾ ਇੰਨੀਆਂ ਡਿਮਾਂਡਸ ਆ ਰਹੀਆਂ ਸੀ ਉਹਦੇ ਲਈ ਸੀ ਵੀ ਛੇਤੀ ਛੇਤੀ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਈਏ। ਸੋ ਅੱਜ ਦੀ ਵੀਡੀਓ ਪੂਰੀ ਧਮਾਕੇਦਾਰ ਲੈ ਕੇ ਆਈ ਹਾਂ, ਬਹੁਤ ਸੋਹਣੀ ਆਫਰ ਦੇ ਨਾਲ ਲੈ ਕੇ ਆਈ ਹਾਂ। ਬਹੁਤ ਸੋਹਣੇ ਸੂਟ ਨੇ ਸਾਰੇ ਸੂਟ, ਲੱਖੜੀ ਸਪੈਸ਼ਲ ਜਿਹੜੀ ਸੇਲ ਲੱਗਣੀ ਸੀਗੀ ਉਹ ਵਾਲੀ ਆ। ਇਹ ਲੱਖੜੀ ਵਾਲੇ ਦਿਨ ਵੀਡੀਓ ਆਣੀ ਸੀ ਜੇ ਆਪਣੀ ਬਣ ਜਾਂਦੀ, ਬਟ ਬਣੀ ਨਹੀਂ, ਉਹਦੇ ਕਰਕੇ ਹੁਣ ਲੱਖੜੀ ਤੋਂ ਅਗਲੇ ਦਿਨ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਰਹੀ ਆ। ਬਹੁਤ ਸੋਹਣੀ ਕਲੈਕਸ਼ਨ ਆ, ਪੂਰੀ ਸੁਪੀਰੀਅਰ ਰੇਂਜ ਰਹੂਗੀ, ਇੱਕ ਵੀ ਐ ਨਹੀਂ ਰਹੂਗਾ ਕਿ ਮਤਲਬ ਕਿ ਕੋਈ ਸੂਟ ਇਦਾਂ ਵੀ ਆਮ ਜਿਹਾ ਵਾ, ਆਮ ਜੀ ਕਾਟਨ, ਪੂਰੀ ਸੁਪੀਰੀਅਰ ਕਾਟਨ ਆ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜੇ ਮਰਜ਼ੀ ਮੌਸਮ 'ਚ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਵਿਦਆਊਟ ਲਾਈਨਿੰਗ ਇਹ ਬਣਨ ਵਾਲੇ ਸੂਟ ਨੇ। ਜਿਹੜੀਆਂ ਭੈਣਾਂ ਲਾਈਨਿੰਗ ਰਿਕੁਆਇਰ ਆ, ਤੁਸੀਂ ਲਗਵਾਉਣਾ ਚਾਹੁੰਦੇ ਹੋ, ਲਗਵਾ ਸਕਦੇ ਹੋ। ਵੈਸੇ ਜਿਹੜੀਆਂ ਭੈਣਾਂ ਨਹੀਂ ਲਾਈਕ ਕਰਦੀਆਂ ਲਾਈਨਿੰਗ ਨੂੰ, ਤਾਂ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸਮਾ ਸਕਦੇ ਹੋ। ਤੇ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਦੇਖ ਰਹੀਆਂ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ ਤੇ ਕਿੱਦਾਂ ਦੀ ਲੱਗ ਰਹੀ ਆ। ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ। ਅੱਜ ਦੀ ਵੀਡੀਓ ਦਾ ਆਫਰ ਇਹ ਰਹੂਗਾ ਕਿ ਇਹ ਸਾਰੇ ਸੂਟ ਡਿਸਕਾਊਂਟ ਤੇ ਲੈਸ ਤੇ ਆਪਣੇ ਕੋਲ ਆਏ ਨੇ। ਜਿੰਨੇ ਵੀ ਸੂਟ ਅੱਜ ਦੀ ਵੀਡੀਓ ਦੇ ਨੇ, ਸਾਰੇ 2000, 2200, 2500 ਇਸ ਤਰ੍ਹਾਂ ਸੇਲ ਹੋਏ ਨੇ ਤੇ ਹੋ ਵੀ ਰਹੇ ਨੇ, ਕਿਉਂਕਿ ਪੂਰੀ ਵਧੀਆ ਵਾਲੀ ਸਾਰੀ ਕਾਟਨ ਲੱਗੀ ਆ, ਬਹੁਤ ਸੋਹਣਾ ਉੱਪਰ ਕੰਮ ਹੋਇਆ ਹੋਇਆ, ਬਹੁਤ ਵਧੀਆ ਨਾਲ ਦੁਪੱਟੇ ਲੱਗੇ ਹੋਏ ਨੇ। ਇਸ ਲਈ ਘੱਟ ਤੋਂ ਘੱਟ ਵੀ ਜੇ ਸੇਲ ਕਰਾਂਗੇ ਤਾਂ 2000 ਤੋਂ ਘੱਟ ਇਹਨਾਂ ਦੀ ਸੇਲ ਹੈ ਨਹੀਂ, ਪਰ ਆਪਾਂ ਨੂੰ ਪਿੱਛੋਂ ਹੀ ਲੈਸ ਆਈ ਸੀ। ਪਿਛਲੇ ਵੀਕ ਮੈਂ ਤੁਹਾਨੂੰ ਦੱਸ ਹੀ ਦਿੱਤਾ ਸੀ ਕਿ ਲੈਸ ਕਾਟਨ ਦੇ ਉੱਪਰ ਆਉਣ ਲੱਗ ਗਈ ਜੀ, ਤੇ ਲੈਸ ਹੀ ਤੁਹਾਡੇ ਲਈ ਅਸੀਂ ਲੈ ਕੇ ਆ ਰਹੇ ਸੀ।
ਇਹ ਆਪਣੇ ਸੂਟ ਲਾਏ ਨੇ 1650 ਦੇ ਵਿੱਚ। 1650 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਵਾ। ਪਰ ਜਿਹੜੀਆਂ ਵੀ ਭੈਣਾਂ, ਧਮਾਕਾ ਇਹ ਆ ਵੀ ਜਿਹੜੀਆਂ ਭੈਣਾਂ ਦੋ ਸੂਟ ਲੈਂਦੀਆਂ ਨੇ, 150-150 ਉਹਨਾਂ ਨੂੰ ਹੋਰ ਲੈਸ ਹੋ ਜਾਊਗਾ। 3000 ਰੁਪਈਆ ਦੋ ਸੂਟਾਂ ਦਾ। ਇਹ 3000 ਦੇ ਵਿੱਚ ਦੋ ਸੂਟ ਤੁਹਾਡੇ ਘਰ ਤੱਕ ਪਹੁੰਚਣਗੇ। ਜਿਹੜਾ ਮਰਜ਼ੀ ਸੂਟ ਵੀਡੀਓ ਦਾ ਚੱਕ ਸਕਦੇ ਹੋ। 1650 ਦਾ ਸੂਟ ਆ ਜੀ ਸਿੰਗਲ। ਦੋ ਸੂਟ ਤੁਸੀਂ ਬਾਈ ਕਰਦੇ ਹੋ, 3000 ਦੇ ਦੋ ਸੂਟ ਤੁਹਾਡੇ ਘਰ ਤੱਕ। ਐ ਨਹੀਂ ਕੋਈ ਵੀ ਕੋਰੀਅਰ ਚਾਰਜਿਸ ਨਹੀਂ ਹੈਗਾ, ਚਾਹੇ ਤੁਸੀਂ ਸਿੰਗਲ ਲਓ, ਚਾਹੇ ਤੁਸੀਂ ਦੋ ਲਓ। ਤੇ ਬਸ ਜਿਹੜਾ ਵੀ ਬੈਨੀਫਿਟ ਤੁਸੀਂ ਲੈਣਾ, ਬਸ ਇੰਨਾ ਕੁ ਸਟਾਕ ਆਪਣੇ ਕੋਲੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦੇ ਸੂਟ ਤੁਹਾਡੇ ਘਰ ਤੱਕ ਪਹੁੰਚ ਸਕਣ। ਜਿਨ੍ਹਾਂ ਵਿੱਚ ਕਲਰ ਅਵੇਲੇਬਲ ਨੇ, ਉਹਨਾਂ ਦੇ ਕਲਰ ਵੀ ਮਿਲਣਗੇ। ਜਿਹੜੇ ਸਿੰਗਲ ਸਿੰਗਲ ਪੀਸ ਨੇ, ਉਹ ਸਿੰਗਲ ਸਿੰਗਲ, ਕਿਉਂਕਿ ਇਹ ਪਹਿਲਾਂ ਆਪਾਂ 1650 ਚ ਵੀਡੀਓ ਪਾ ਚੁੱਕੇ ਆ। ਉਹਨਾਂ ਵਿੱਚੋਂ ਜਿਹੜੇ ਪੀਸ ਰਹਿ ਗਏ ਤੇ ਕੁਛ ਕੁ ਇਹਦੇ ਵਿੱਚ ਨਿਊ ਐਡ ਆਨ ਹੋ ਗਏ। ਆ ਲਓ ਜੀ, ਇਹ ਹੈਗੀ ਹੈ ਸ਼ਰਟ ਦੀ ਲੁੱਕ। ਲਾਈਨਿੰਗ ਵਾਲੀ ਸ਼ਰਟ ਹੈ, ਦੇਖ ਸਕਦੇ ਹੋ। ਪੂਰਾ ਸੁਪੀਰੀਅਰ ਬੇਸ ਦਾ ਸਾਰਾ ਫੈਬਰਿਕ ਲੱਗਿਆ ਹੋਇਆ। ਆ ਲਓ, ਕਾਟਨ ਬੇਸ ਆ ਸਾਰੀ ਸੁਪੀਰੀਅਰ ਵਾਲੀ। ਆ ਹੈਗਾ ਸਾਰਾ ਇਹਦਾ ਘੇਰੇ ਦੇ ਉੱਪਰ ਕੰਮ, ਸਾਰਾ ਪੈਚ ਵਰਕ ਹੋ ਕੇ। ਦੇਖੋ, ਬਹੁਤ ਸੋਹਣਾ ਸਾਰਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਬਹੁਤ ਹੀ ਵਧੀਆ। ਨਾਲ ਬਾਟਮ ਨਾਲ ਦਾ ਹੀ ਪੈਚ ਵਰਕ ਹੋਇਆ ਹੋਇਆ। ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਵਧੀਆ ਪ੍ਰਾਈਸ ਰੇਂਜ ਆ। ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਤੁਹਾਡੇ ਹੱਥਾਂ 'ਚ ਜਦੋਂ ਪਹੁੰਚੂਗਾ ਤੁਸੀਂ ਖੁਦ ਫੀਲ ਕਰ ਸਕਦੇ ਹੋ ਵੀ ਕਿੰਨਾ ਸੋਹਣਾ ਫੈਬਰਿਕ ਆ ਤੇ ਕੀ ਰੇਂਜ ਦੇ ਸੂਟ ਆ। ਤੁਹਾਨੂੰ ਆਪਣੇ ਆਪ ਹੀ ਤੁਹਾਡੇ ਹੱਥਾਂ ਤੱਕ ਜਦੋਂ ਪਹੁੰਚਣਗੇ, ਤੁਹਾਨੂੰ ਦੱਸ ਦੇਣਗੇ ਕਿ ਕੀ ਰੇਂਜ ਦੇ ਇਹ ਸੂਟ ਨੇ ਜਿਹੜੇ ਆਪਾਂ ਇੰਨੀ ਲੈਸ ਦੇ ਉੱਪਰ ਲਾਏ ਨੇ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਨਾਲ ਹੈਗੀ ਬਾਟਮ ਇਸ ਤਰ੍ਹਾਂ ਪ੍ਰਿੰਟਡ, ਸੇਮ ਬਾਟਮ ਨਾਲ ਦਾ ਦੇਖੋ ਪੈਚ ਵਰਕ ਦਾ ਕੰਮ ਫਲਾਵਰ ਦੇ ਵਿੱਚ ਹੋਇਆ ਹੋਇਆ ਵਾ। ਬਹੁਤ ਸੋਹਣੀਆਂ ਨਾਲ ਬਾਟਮਸ ਲੱਗੀਆਂ ਹੋਈਆਂ ਨੇ ਤੇ ਨਾਲ ਹੈਗਾ ਇਹਦੇ ਵਿਸਕੋਸ ਮਸਲੀਨ ਦਾ ਦੁਪੱਟਾ, ਜਿਹੜਾ ਕਿ ਪੂਰੇ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਵਾ। ਵਿਸਕੋਸ ਮਸਲੀਨ ਦਾ ਸਾਰਾ ਡਿਜੀਟਲ ਦੁਪੱਟਾ, ਬਹੁਤ ਸੋਹਣਾ ਸਾਰਾ ਦੁਪੱਟਾ ਬਣਿਆ ਹੋਇਆ। ਦੋਨੇ ਹੀ ਪੀਸ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਸੈਕਿੰਡ ਕਲਰ ਇਹਦੇ ਵਿੱਚ ਹੈਗਾ ਜੀ ਬਲੂ ਸ਼ੇਡ। ਸੈਕਿੰਡ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਬਲੂ ਸ਼ੇਡ। ਇਹ ਵੀ ਕਲਰ ਪੂਰਾ ਬੈਸਟ ਆ, ਬਹੁਤ ਸੋਹਣਾ। ਨਾਲ ਇਹਦੇ ਸੇਮ ਬਾਟਮ ਆਊਗੀ, ਨਾਲ ਇਹਦੇ ਸੇਮ ਵਿਸਕੋਸ ਮਸਲੀਨ ਦਾ ਆਊਗਾ ਦੁਪੱਟਾ। ਜਿਹੜਾ ਵੀ ਕਲਰ ਤੁਹਾਨੂੰ ਲੱਗਦਾ, ਦੋ ਕਲਰ ਨੇ ਇਹਦੇ ਵਿੱਚ, ਦੋਨੇ ਦੇ ਦੋਨੇ ਹੀ ਕਲਰ ਬਹੁਤ ਸੋਹਣੇ ਨੇ।
ਆ ਲਓ ਜੀ, ਅਗਲਾ ਪੀਸ, ਅਗਲਾ ਡਿਜ਼ਾਈਨ ਚੈੱਕ ਕਰੋ, ਬਹੁਤ ਵਧੀਆ। ਸਾਰਾ ਡਿਜੀਟਲ ਫਲਾਵਰਿੰਗ ਦੇ ਨਾਲ ਫਰੋਜ਼ੀ ਕਲਰ ਦੇ ਉੱਪਰ ਆ। ਦੇਖੋ ਕਿੰਨਾ ਸੋਹਣਾ, ਕਿੰਨਾ ਪਿਆਰਾ। ਸਾਰੇ ਵਰਕ ਆਊਗਾ, ਜਿੰਨਾ ਵੀ ਆ ਤੁਹਾਨੂੰ ਦਿਖਦਾ ਸਾਰਾ ਥ੍ਰੈਡ ਵਰਕ ਹੋਇਆ, ਉੱਪਰ ਸਾਰੇ ਪ੍ਰਿੰਟਿੰਗ ਹੋਈ ਹੋਈ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ, ਪੱਲੇ ਤੇ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ। ਸਾਈਡ ਤੇ ਆਉਣਗੀਆਂ ਇਹਨਾਂ ਦੀਆਂ ਬਾਹਾਂ ਇਸ ਤਰ੍ਹਾਂ, ਤੇ ਸਾਰੀ ਪ੍ਰਿੰਟਿੰਗ ਇਸ ਤਰ੍ਹਾਂ ਹੈਗੀ ਇਹਦੀ, ਸਾਰੇ ਸੂਟ ਦੀ ਪ੍ਰਿੰਟਿੰਗ ਬਹੁਤ ਸੋਹਣੀ। ਸੇਮ ਬੈਕ ਦੇ ਉੱਪਰ ਪ੍ਰਿੰਟਿੰਗ ਆਊਗੀ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਸੋਹਣਾ, ਇੱਕ ਤੋਂ ਇੱਕ ਪੀਸ ਜਿਹੜਾ ਖੁੱਲੂਗਾ ਦਿਲ ਖੁਸ਼ ਕਰੂਗਾ। ਬਹੁਤ ਸੋਹਣੇ ਪੀਸ ਲੈ ਕੇ ਆਈ ਆ। ਆ ਲਓ ਜੀ, ਨਾਲ ਹੈਗੀ ਪਲੇਨ ਬਾਟਮ। ਬਾਟਮ ਸਾਰੇ ਬ੍ਰਾਂਡ ਦੇ ਸੂਟ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ, ਇਸ ਲਈ 2.5 ਤੋਂ ਪਲੱਸ ਜਾਊਗੀ ਬਾਟਮ। ਤਾਂ ਵਧੀਆ ਖੁੱਲੀ ਡੁੱਲੀ ਕੱਟ ਦੇ ਮਤਲਬ ਕਿ ਬਣੂਗੀ। ਆ ਲਓ ਜੀ, ਨਾਲ ਹੈਗਾ ਇਹਦੇ ਵਿਸਕੋਸ ਮਸਲੀਨ ਦਾ ਦੁਪੱਟਾ। ਵਿਸਕੋਸ ਮਸਲੀਨ ਦਾ ਦੁਪੱਟਾ, ਸਟਾਕ ਕਲੀਅਰ ਸੇਲ ਸਮਝ ਲਓ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਹੀ ਵਧੀਆ। ਇਹ ਨਹੀਂ ਹੈਗਾ ਕਿ ਇਹ ਗਰਮੀਆਂ 'ਚ ਹੀ ਪੈਣੇ ਆ, ਤੁਸੀਂ ਸਿਆਲਾਂ 'ਚ ਨਹੀਂ, ਹਰ ਮੌਸਮ ਦੇ ਵਿੱਚ ਜਿਹੜੀਆਂ ਭੈਣਾਂ ਕਾਟਨ ਲਾਈਕ ਕਰਦੀਆਂ ਤੇ ਕਾਟਨ ਹੀ ਵੀਅਰ ਕਰਦੀਆਂ, ਉਹਨਾਂ ਲਈ ਤਾਂ ਇਹ ਬਹੁਤ ਸੋਹਣੀ ਆਫਰ ਆ। ਤੇ ਤੁਸੀਂ ਫਟਾਫਟ ਬਸ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰਨਾ ਤਾਂ ਕਿ ਤੁਹਾਡੀ ਪਸੰਦ ਦੇ ਕਲਰ ਤੁਹਾਡੇ ਤੱਕ ਪਹੁੰਚ ਸਕਣ। ਤੇ ਇਹ ਰੁਕਣੇ ਵੀ ਹੈ ਨਹੀਂਗੇ। ਬਸ ਇੰਨੀ ਕੁ ਰਿਕੁਐਸਟ ਆ ਵੀ ਇੱਕ ਕਲਰ ਪਸੰਦ ਆ, ਨਾਲ ਇੱਕ ਅੱਧਾ ਹੋਰ ਕਲਰ ਪਸੰਦ ਕਰ ਲਿਆ ਕਰੋ, ਵੀ ਤਾਂ ਕਿ ਜੇ ਆਹ ਕਲਰ ਸੋਲਡ ਆਊਟ ਹੋ ਗਿਆ ਤਾਂ ਸੈਕਿੰਡ ਕਲਰ ਫਟਾਫਟ ਤੁਹਾਡਾ ਬੁੱਕ ਹੋ ਸਕੇ। ਆ ਲਓ ਜੀ, ਸੈਕਿੰਡ ਕਲਰ ਇਹਦੇ ਵਿੱਚ ਹੈਗਾ ਸਕਿਨ ਕਲਰ, ਇਹ ਵੀ ਬਹੁਤ ਸੋਹਣਾ ਕਲਰ ਆ, ਬਹੁਤ ਵਧੀਆ, ਬਹੁਤ ਪਿਆਰਾ। ਥਰਡ ਕਲਰ ਇਹਦੇ ਵਿੱਚ ਹੈਗਾ ਜੀ ਪਿਆਜੀ ਸ਼ੇਡ। ਥਰਡ ਕਲਰ ਹੈਗਾ ਪਿਆਜੀ ਜਿਹਾ ਸ਼ੇਡ ਆ, ਇਹ ਵੀ ਬਹੁਤ ਸੋਹਣਾ ਕਲਰ ਆ। ਸਾਰਿਆਂ ਦੇ ਨਾਲ ਸੇਮ ਵਿਸਕੋਸ ਮਸਲੀਨ ਦੇ ਦੁਪੱਟੇ ਆ, ਪਲੇਨ ਬਾਟਮ ਲੱਗੀਆਂ ਹੋਈਆਂ ਨੇ। ਜਿਹੜੀ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਫੋਰਥ ਕਲਰ ਹੈਗਾ ਇਹਦੇ ਵਿੱਚ ਜੀ ਸੀ ਗ੍ਰੀਨ ਕਲਰ, ਪਿਸਤਾ ਗ੍ਰੀਨ ਜਿਹਾ ਕਲਰ ਆ। ਚਾਰੇ ਦੇ ਚਾਰ ਹੀ ਕਲਰ ਪੂਰੇ ਪਰਫੈਕਟ ਨੇ, ਜਿਹੜਾ ਮਰਜ਼ੀ ਕਲਰ ਲੈ ਲਓ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਵਧੀਆ ਪ੍ਰਾਈਸ ਰੇਂਜ ਆ ਤੇ ਬਹੁਤ ਹੀ ਯੂਨੀਕ ਜਿਹੇ ਪੀਸ ਨੇ। ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ ਉੱਪਰ, ਪ੍ਰਿੰਟਿੰਗ ਵੀ ਮਿਲੂਗੀ, ਵਰਕ ਵੀ ਮਿਲੂਗਾ, ਸਿੰਪਲ ਸੋਬਰ ਸਰਦਾਰੀ ਲੁੱਕ ਦੇ ਨੇ। ਆ ਲਓ ਜੀ, ਅਗਲਾ ਪੀਸ ਚੈੱਕ ਕਰੋ, ਦੇਖੋ ਕਿੰਨਾ ਸੋਹਣਾ, ਬਹੁਤ ਸੋਹਣਾ ਪੀਸ ਬਣਿਆ ਹੋਇਆ ਸਾਰਾ। ਇਹ ਬਲੂ ਕਲਰ ਦੇ ਉੱਪਰ ਆ। ਆ ਲਓ ਜੀ, ਇਸ ਤਰ੍ਹਾਂ ਇਹਦੀਆਂ ਪੈਨਲਸ ਬਣੀਆਂ ਹੋਈਆਂ ਨੇ। ਇਹ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਸਾਰਾ ਥ੍ਰੈਡ ਦਾ ਹੈਗਾ ਆ। ਸਾਰੀ ਪ੍ਰਿੰਟਿੰਗ ਹੋਈ ਆ, ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਆ। ਬਾਹਾਂ ਦੇ ਉੱਪਰ ਵੀ ਇਸੇ ਤਰ੍ਹਾਂ ਸੇਮ ਪ੍ਰਿੰਟਿੰਗ ਮਿਲੂਗੀ।
ਕਲਰ ਬਹੁਤ ਯੂਨੀਕ ਆ, ਬੇਬੀ ਬਲੂ ਜਿਹਾ ਕਲਰ ਆ, ਬਹੁਤ ਵਧੀਆ, ਰੇਅਰ ਹੀ ਹੁੰਦਾ ਇਹ ਕਲਰ। ਗ੍ਰੇ ਬਲੂ ਦਾ ਮਿਕਸਚਰ ਜਿਹਾ ਕਲਰ ਆ ਇਹ। ਆ ਲਓ ਜੀ, ਨਾਲ ਹੈਗੀ ਆ ਪਲੇਨ ਬਾਟਮ ਤੇ ਨਾਲ ਇਹਦੇ ਮਿਲੂਗਾ ਜੀ ਫੁੱਲ ਪਿਓਰ ਦਾ ਦੁਪੱਟਾ। ਫੁੱਲ ਪਿਓਰ ਦਾ ਸਾਰਾ ਡਿਜੀਟਲ ਦੁਪੱਟਾ ਮਿਲੂਗਾ। ਆ ਲਓ ਜੀ, ਪੂਰੇ ਖੁੱਲੇ ਡੁੱਲੇ ਦੁਪੱਟੇ ਨੇ। ਕੋਈ ਵੀ ਲੈਂਥ ਦਾ, ਲੰਬਾਈ ਚੌੜਾਈ 'ਚ ਕਿਸੇ ਤਰ੍ਹਾਂ ਦੀ ਕੋਈ ਨਹੀਂ, ਕਿਉਂਕਿ ਸਾਰੇ ਬ੍ਰਾਂਡ ਦੇ ਸੂਟ ਨੇ, ਕੋਈ ਵੀ ਨਾਨ ਬ੍ਰਾਂਡ ਨਹੀਂ ਹੈਗਾ। ਇਹਦੇ ਵਿੱਚ ਦੋ ਕਲਰ ਮਿਲਣਗੇ ਤੁਹਾਨੂੰ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਇੱਕ ਗ੍ਰੀਨ ਕਲਰ ਮਿਲੂਗਾ, ਮਹਿੰਦੀਆ ਗ੍ਰੀਨ ਜਿਹਾ ਕਲਰ ਆ, ਇੱਕ ਬਲੂ, ਦੋਨੇ ਹੀ ਕਲਰ ਪਰਫੈਕਟ ਨੇ। ਇਹ ਵੀ ਗ੍ਰੀਨ ਮਹਿੰਦੀਆ ਦਾ ਮਿਕਸਚਰ ਜਿਹਾ ਕਲਰ ਆ, ਇਹ ਗ੍ਰੇ ਬਲੂ ਦਾ, ਦੋਨੇ ਹੀ ਕਲਰ ਯੂਨੀਕ ਜਿਹੇ ਨੇ। ਬਹੁਤ ਵਧੀਆ ਕਲੈਕਸ਼ਨ ਆ, ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਲਓ ਜੀ, ਅਗਲਾ ਪੀਸ ਚੈੱਕ ਕਰੋ, ਇਹ ਵੀ ਪੂਰਾ ਵਧੀਆ, ਬਹੁਤ ਹੀ ਵਧੀਆ, ਸੋਹਣਾ ਸਾਰਾ ਰੈਡੀ ਹੋਇਆ ਹੋਇਆ ਪੀਸ। ਇਹ ਸਿੰਗਲ ਪੀਸ ਹੈ, ਇਹਦੇ ਵਿੱਚ ਹੁਣ ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਨਹੀਂ ਅਵੇਲੇਬਲ ਹੈਗਾ। ਪ੍ਰਿੰਟਿੰਗ ਪੂਰੀ ਬੈਸਟ ਆ, ਕਿਉਂਕਿ ਇਹ ਪ੍ਰਿੰਟਿੰਗ ਨੂੰ ਬਹੁਤ ਜ਼ਿਆਦਾ ਲਾਈਕ ਕੀਤਾ। ਇਹ ਆਪਣੇ ਕੋਲ ਆਲ ਓਵਰ 'ਚ ਵੀ ਆ ਚੁੱਕੀ ਆ, ਮੈਚਿੰਗ 'ਚ ਵੀ ਆ ਚੁੱਕੀ ਆ। ਹੁਣ ਇਹ ਵਧੀਆ ਸੂਟਾਂ ਤੇ ਵੀ ਜਾਣੀ ਕਿ ਵਿਦ ਥ੍ਰੈਡ ਵਰਕ ਹੋ ਕੇ ਵੀ ਆ ਚੁੱਕੀ ਆ। ਪਰਪਲ ਸ਼ੇਡ ਆ, ਇਸ ਤਰ੍ਹਾਂ ਇਹਦੀਆਂ ਪੈਨਲਸ ਜਾਂਦੀਆਂ ਨੇ। ਆਹ ਸਾਰਾ ਜਿੰਨਾ ਵੀ ਵਰਕ ਮਿਲੂਗਾ ਇਹਨਾਂ 'ਚ, ਇਹ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਪੱਲੇ ਦੇ ਉੱਪਰ ਵੀ ਥ੍ਰੈਡ ਵਰਕ ਹੋਇਆ ਹੋਇਆ, ਦੇਖ ਸਕਦੇ ਹੋ, ਪੱਲੇ ਦੇ ਉੱਪਰ ਵੀ ਥ੍ਰੈਡ ਵਰਕ ਹੋਇਆ ਹੋਇਆ, ਬਹੁਤ ਸੋਹਣਾ। ਨਾਲ ਇਹਦੇ ਸੇਮ ਮਿਲੂਗੀ ਜੀ ਪਲੇਨ ਬਾਟਮ ਤੇ ਨਾਲ ਮਿਲੂਗਾ ਫੁੱਲ ਪਿਓਰ ਦਾ ਦੁਪੱਟਾ। ਬਹੁਤ ਸੋਹਣੀ ਕਲੈਕਸ਼ਨ ਆ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਪਲੀਜ਼ WhatsApp 'ਚ ਕਰੀ ਚੱਲੋ, ਤਾਂ ਕਿ ਇਹ ਸੂਟ ਤੁਹਾਡੇ ਘਰ ਤੱਕ ਜਲਦੀ ਤੋਂ ਜਲਦੀ ਪਹੁੰਚ ਸਕਣ। ਬਾਕੀ ਪਿਛਲੇ ਹਫਤੇ ਜਿਹੜੀਆਂ ਭੈਣਾਂ ਦੇ ਕੋਰੀਅਰ ਹਜੇ ਤੱਕ ਨਹੀਂ ਪਹੁੰਚੇ, ਤਾਂ ਤੁਸੀਂ ਸਾਰਿਆਂ ਨੂੰ ਪਤਾ ਹੀ ਹੋਊ, ਛੁੱਟੀਆਂ ਲਗਾਤਾਰ ਹੀ ਆ ਰਹੀਆਂ ਸੀ, ਰੱਖੜੀ ਦੀਆਂ, 15 ਅਗਸਤ ਦੀਆਂ, ਸੈਟਰਡੇ ਸੰਡੇ ਦੀਆਂ, ਉਹਦੇ ਕਰਕੇ ਕੋਰੀਅਰ ਡਿਲੇ ਹੋ ਜਾਂਦੇ ਨੇ। ਕਈ ਕੋਰੀਅਰ ਮੰਡੇ ਨੂੰ ਡਿਸਪੈਚ ਹੋਏ ਨੇ, ਕਈ ਅੱਜ ਹੋਏ ਨੇ। ਆਹ ਵੀਕ ਦੇ ਵਿੱਚ ਵਿੱਚ ਸਾਰੀਆਂ ਭੈਣਾਂ ਤੱਕ ਕੋਰੀਅਰ ਪਹੁੰਚ ਜਾਣਗੇ, ਇਸ ਲਈ ਬੇਫਿਕਰ ਹੋ ਕੇ ਬੈਠਿਓ। ਆ ਲਓ ਜੀ। ਅਗਲਾ ਪੀਸ ਬਲੂ ਕਲਰ ਦੇ ਉੱਪਰ ਦੇਖੋ, ਵਾਈਟ ਦੇ ਨਾਲ ਕੰਬੀਨੇਸ਼ਨ ਆ, ਬਹੁਤ ਸੋਹਣਾ ਪੀਸ ਆ ਇਹ। ਇਸ ਤਰ੍ਹਾਂ ਇਹਦੀ ਪੈਨਲ ਵਾਂਗੂ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਵਾ। ਇਹ ਪ੍ਰਿੰਟਿੰਗ ਅੱਡ ਹੋਈ ਆ, ਮਤਲਬ ਕਿ ਇਹਦੇ ਤੇ ਥ੍ਰੈਡ ਵਰਕ ਹੋਇਆ ਹੋਇਆ ਵਾ, ਬਹੁਤ ਸੋਹਣੀ। ਇਹਦੇ ਵਿੱਚ ਸੇਮ 3D printing ਹੋਈ ਆ ਬਲੂ ਕਲਰ ਦੇ ਵਿੱਚ, ਸਾਈਡਾਂ ਤੇ ਵਾਈਟ ਪ੍ਰਿੰਟਿੰਗ ਹੋਈ ਆ। ਬਹੁਤ ਸੋਹਣਾ ਪੀਸ ਆ। ਇਹ ਵੀ ਸਿੰਗਲ ਪੀਸ ਹੈ, ਇਹਦੇ ਵਿੱਚ ਕੋਈ ਵੀ ਕਲਰ ਚਾਰਟ ਨਹੀਂ ਹੈਗਾ ਐਨੀ। ਲਓ ਜੀ, ਨਾਲ ਸੇਮ ਆ ਸਾਰਾ ਜਿੰਨਾ ਵੀ ਬਲੂ ਕਲਰ ਦੇ ਉੱਪਰ ਦਿੰਦਾ ਤੁਹਾਨੂੰ, ਸਾਰਾ ਥ੍ਰੈਡ ਵਰਕ ਹੋਇਆ, ਇਹ ਵੀ ਸਾਰਾ ਥ੍ਰੈਡ ਵਰਕ ਹੋਇਆ ਹੋਇਆ। ਨਾਲ ਇਹਦੇ ਸੇਮ ਆਊਗੀ ਜੀ ਬਲੂ ਕਲਰ ਦੀ ਬਾਟਮ ਹਲੋ ਜੀ, ਬਲੂ ਕਲਰ ਦੀ ਹੈਗੀ ਬਾਟਮ, ਨਾਲ ਹੈਗਾ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ, ਸਾਰਾ ਡਿਜੀਟਲ। ਆ ਲਓ ਜੀ, ਸਾਰਾ ਡਿਜੀਟਲ ਦੁਪੱਟਾ, ਬਹੁਤ ਸੋਹਣਾ, ਬਹੁਤ ਪਿਆਰਾ। ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲਓ ਤਾਂ ਕਿ ਫਟਾਫਟ ਤੁਹਾਡੇ ਤੱਕ ਪਹੁੰਚ ਸਕਣ, ਕਿਉਂਕਿ ਇਹ ਰੇਂਜ ਦੇ ਵਿੱਚ ਕਦੇ ਵੀ ਨਹੀਂ ਮਿਲਣੇ ਜੀ ਇਹ ਸੂਟ, ਜਿਹੜੀ ਰੇਂਜ ਦੇ ਵਿੱਚ ਆਪਾਂ ਲਾ ਦਿੱਤੇ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਆ ਲਓ, ਇੱਕ ਪੀਸ ਹੈਗਾ, ਇਹ ਥੋੜਾ ਜਿਹਾ ਗਰਲਿਸ਼ ਲੁੱਕ ਦੇ ਉੱਪਰ ਆ, ਡਿਜ਼ਾਈਨਿੰਗ ਪ੍ਰਿੰਟਿੰਗ ਬਹੁਤ ਸੋਹਣੀ ਆ। ਆ ਲਓ ਜੀ, ਬਹੁਤ ਸੋਹਣਾ, ਬਹੁਤ ਪਿਆਰਾ ਸਾਰਾ ਕੰਮ ਹੋਇਆ ਹੋਇਆ। ਸਾਰੀ ਪ੍ਰਿੰਟਿੰਗ ਡਿਜੀਟਲ ਆ, ਸੇਮ ਪ੍ਰਿੰਟਿੰਗ ਬੈਕ ਦੇ ਉੱਪਰ ਮਿਲੂਗੀ। ਨਾਲ ਇਹਦੇ ਸੇਮ ਬਲੈਕ ਕਲਰ ਦੀ ਮਿਲੂਗੀ ਬਾਟਮ ਤੇ ਨਾਲ ਇਹਦੇ ਵਿਸਕੋਸ ਮਸਲੀਨ ਦਾ ਦੁਪੱਟਾ, ਸਾਰਾ ਡਿਜੀਟਲ ਦੁਪੱਟਾ, ਬਹੁਤ ਸੋਹਣਾ ਇਹਦਾ। ਦੁਪੱਟੇ ਨਾਲ ਹੀ ਗ੍ਰੇਸ ਆ ਸੂਟ ਦੀ। ਆ ਲਓ ਜੀ, ਬਹੁਤ ਸੋਹਣਾ ਦੁਪੱਟਾ ਵਾ ਨਾਲ। ਜਿਹੜਾ ਵੀ ਪੀਸ ਪਸੰਦ ਆ ਰਿਹਾ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਆ ਲਓ ਜੀ, ਇਹ ਹੈਗਾ ਗ੍ਰੇ ਕਲਰ ਦੇ ਉੱਪਰ, ਬਹੁਤ ਸੋਹਣਾ ਕਲਰ ਆ, ਗ੍ਰੇ ਕਲਰ ਆ। ਸਾਰੀ ਜਿੰਨਾ ਵੀ ਦਿਖ ਰਿਹਾ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ, ਪੱਲੇ ਦੇ ਉੱਪਰ ਵੀ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਇਹ ਵਾਲੀਆਂ ਕਲੈਕਸ਼ਨਾਂ ਯਾਨੀ ਕਿ ਜਿਹੜੇ ਆਪਾਂ ਕਿਸੇ ਨੂੰ ਗਿਫਟ ਵੀ ਕਰੀਏ ਤਾਂ ਅਗਲਾ ਕਹੂ 2000 2500 ਦਾ ਸੂਟ ਆ, ਪਰ ਤੁਹਾਨੂੰ ਸਿਰਫ 1500 ਚ ਮਿਲ ਰਿਹਾ। ਸਿੰਗਲ ਸੂਟ ਲੈਣਾ 1650 ਚ ਮਿਲੂਗਾ ਤੇ ਪਰ ਬਹੁਤ ਹੀ ਵਧੀਆ, ਯਾਨੀ ਕਿ unbelievable ਪ੍ਰਾਈਸ ਨੇ ਜਿਹੜੇ ਕਿ ਆਪਾਂ ਰੱਖੇ ਨੇ। ਬਹੁਤ ਸੋਹਣੀ ਕਲੈਕਸ਼ਨਾਂ ਦੇ ਆ ਤੇ ਦੁਪੱਟੇ ਬਹੁਤ ਸੋਹਣੇ ਨੇ। ਆ ਲਓ, ਸਾਰਾ ਡਿਜੀਟਲ ਦੁਪੱਟਾ ਰੈਡੀ ਹੋਇਆ ਹੋਇਆ, ਬਹੁਤ ਵਧੀਆ ਵਿਸਕੋਸ ਮਸਲੀਨ ਦੇ ਉੱਪਰ ਇਹ ਦੁਪੱਟਾ ਫੁੱਲ ਔਨ ਡਿਮਾਂਡ ਆ। ਇੰਨੇ ਖੁੱਲੇ ਡੁੱਲੇ ਜਿੰਨੇ ਮਰਜ਼ੀ ਆਪਾਂ ਪਾ ਰਹੇ ਆ। ਕਈ ਭੈਣਾਂ ਸਪੈਸ਼ਲ ਕਾਲ ਕਰਦੀਆਂ ਹੁੰਦੀਆਂ ਕਿ ਅਸੀਂ ਪਾ ਰਹੇ ਆ, ਵਧੀਆ ਬੁੱਕਲ ਵੱਜੇ। ਜਿਹੜੀ ਗੱਲ ਨੂੰ ਰਿਪੀਟ ਟੂ ਰਿਪੀਟ ਅਸੀਂ ਕਹਿੰਦੇ ਆ ਤਾਂ ਉਹ ਗੱਲ ਇਹਨਾਂ 'ਚ ਜੇ ਕੁਝ ਹੈਗੀ ਆ ਤਾਂ ਹੀ ਕਹਿੰਦੇ ਆ। ਬਹੁਤ ਖੁੱਲੇ ਡੁੱਲੇ ਦੁਪੱਟੇ ਨੇ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰੋ, ਸਿਰ ਤੇ ਰੁਕਣਗੇ। ਬਹੁਤ ਵਧੀਆ ਕਲੈਕਸ਼ਨਾਂ ਨੇ ਇਹ, ਜਿਹੜਾ ਮਰਜ਼ੀ ਪੀਸ ਤੁਸੀਂ ਇਹਨਾਂ ਚੋਂ ਲੈ ਲਓ। ਅਗਲਾ ਇਹਦੇ ਵਿੱਚ ਮਿਲੂਗਾ ਮਾਊਸ ਸ਼ੇਡ, ਬਹੁਤ ਸੋਹਣਾ ਪੀਸ ਹੈ ਇਹ ਵੀ। ਨੈਕਸਟ ਹੈਗਾ ਜੀ ਇਹਦੇ ਵਿੱਚ ਪਰਪਲ ਸ਼ੇਡ, ਇਹ ਵੀ ਪੀਸ ਬਹੁਤ ਸੋਹਣਾ, ਬਹੁਤ ਪਿਆਰਾ ਵਾ।
ਅਗਲਾ ਪੀਸ ਹੈਗਾ ਜੀ ਇਹਦੇ ਵਿੱਚ ਗ੍ਰੀਨ ਜਿਹਾ, ਗ੍ਰੀਨ ਕਲਰ। ਚਾਰੇ ਦੇ ਚਾਰੇ ਕਲਰ ਬਹੁਤ ਸੋਹਣੇ, ਬਹੁਤ ਬੈਸਟ ਨੇ। ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਪੂਰੀ ਸੁਪਰ ਹਿੱਟ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਬਾਕੀ ਜਦੋਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ, ਪਲੀਜ਼ ਬੈਲ the icon ਜ਼ਰੂਰ ਪ੍ਰੈਸ ਕਰ ਲਿਆ ਕਰੋ। ਉਹਦੇ ਨਾਲ ਡੇਲੀ ਜੋ ਵੀ ਆਪਣੀ ਡੇਲੀ ਵੀਡੀਓ ਆਉਂਦੀ ਹੈ, ਸ਼ਾਮ ਨੂੰ 6 ਵਜੇ ਅਪਲੋਡ ਹੋ ਜਾਂਦੀ ਹੈ, ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਜਾਂਦਾ, ਤੁਹਾਨੂੰ ਮਿਲ ਜਾਂਦਾ ਤੇ ਤੁਹਾਨੂੰ ਨਵੀਂ ਕਲੈਕਸ਼ਨ ਜੋ ਵੀ ਆ ਰਹੀ ਹੈ, ਪਾਰਟੀ ਵੇਅਰ ਕਲੈਕਸ਼ਨ ਬਹੁਤ ਵਧੀਆ, ਬਹੁਤ ਵਧੀਆ ਰੇਂਜਾਂ ਦੇ ਉੱਪਰ ਆ ਚੁੱਕੀ ਆ। ਬਸ ਥੋੜੇ ਦਿਨਾਂ ਤੱਕ ਉਹਨਾਂ ਦੀਆਂ ਵੀਡੀਓ ਵੀ ਸਟਾਰਟ ਹੋ ਜਾਣਗੀਆਂ। ਬਾਕੀ ਜਿਹੜੀਆਂ ਭੈਣਾਂ ਗਰੁੱਪ 'ਚ ਐਡ ਹੋਣਾ ਚਾਹੁੰਦੀਆਂ ਨੇ, ਤੁਸੀਂ ਐਡ ਹੋ ਸਕਦੇ ਹੋ ਗਰੁੱਪ ਦੇ ਵਿੱਚ। ਤੇ ਇਹੀ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ, ਇਹੀ ਆਪਣਾ ਗਰੁੱਪ ਦਾ ਨੰਬਰ ਆ। ਤੁਸੀਂ ਇਹ ਤੇ ਹੈਲੋ ਲਿਖ ਕੇ ਸੈਂਡ ਕਰ ਸਕਦੇ ਹੋ ਤੇ ਆਪਣਾ ਨੰਬਰ ਗਰੁੱਪ 'ਚ ਜੁਆਇਨ ਕਰਾ ਸਕਦੇ ਹੋ। ਉਹਦੇ ਉੱਪਰ ਜਿਵੇਂ ਗਾਹਾਂ ਵਿਆਹ ਸ਼ਾਦੀਆਂ ਦੇ ਸੀਜ਼ਨ ਸਟਾਰਟ ਹੋ ਰਹੇ ਆ, ਬਹੁਤ ਸੋਹਣੀਆਂ ਲੇਟੈਸਟ ਕਲੈਕਸ਼ਨਾਂ ਜੋ ਵੀ ਆਉਣਗੀਆਂ ਸਾਰੀਆਂ, ਜੋ ਵੀ ਪਿਕਸ ਸਾਤੋਂ ਪ੍ਰੋਵਾਈਡ ਹੋ ਸਕਦੀਆਂ ਸੀ ਉਹ ਤੇ ਕਰਦੇ ਆ। ਪਰ ਪਲੀਜ਼ ਇੰਨੀ ਕੁ ਰਿਕੁਐਸਟ ਆ ਕਿ ਕਾਲ ਕਰਕੇ ਨਾ ਕਿਹਾ ਕਰੋ ਕਿ ਦੀਦੀ ਪਿਕਸ ਪ੍ਰੋਵਾਈਡ ਕਰ ਦਿਓ, ਨਹੀਂ ਹੁੰਦੀਆਂ ਜੀ। ਇੱਕ ਜਾਣੇ ਨੂੰ ਪਿਕਸ ਪਾਉਣਾ ਬਹੁਤ ਮੁਸ਼ਕਿਲ ਹੋ ਜਾਂਦਾ, ਇੰਨਾ ਟਾਈਮ ਮੈਨੇਜ ਕਰਨਾ ਹੀ ਇਕੱਲੇ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ। ਬਸ ਮੈਂ ਤਾਂ ਹੀ ਅਸੀਂ ਗਰੁੱਪ ਸਟਾਰਟ ਕੀਤਾ ਹੋਇਆ। ਆਪਣੇ ਗਰੁੱਪ ਦੇ ਨੰਬਰ 'ਚ ਆਪਣੇ ਨੰਬਰ ਨੂੰ ਐਡ ਕਰਵਾ ਲਓ ਤਾਂ ਕਿ ਤੁਹਾਡੇ ਤੱਕ ਸਾਰੀਆਂ ਨਿਊ ਕਲੈਕਸ਼ਨਾਂ ਪਹੁੰਚ ਸਕਣ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤੇ ਚਲੋ ਜੀ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।